ਭਾਰਤੀ ਜਨਤਾ ਪਾਰਟੀ, ਸਰਦਾਰ ਗੁਰਮੀਤ ਸਿੰਘ ਰਾਣਾ ਸੋਢੀ ਜੀ, ਭਾਈ ਨਰਿੰਦਰ ਮੋਦੀ ਜੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਵੀ ਬਣੇਗਾ। ਮੈਂ ਤਾਂ ਇੱਥੇ ਸਟੇਜ ਤੇ ਕਿਹਾ ਮੇਰੇ ਲਈ। ਸੋ ਅੱਜ ਅਸੀਂ ਇਹ ਪ੍ਰਣ ਕਰੀਏ ਕਿ ਅਸੀਂ ਨੋਮੀਨੇਸ਼ਨ ਵਾਲੇ ਦਿਨ ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਸਾਰਿਆਂ ਨੇ ਰਾਏ ਦਿੱਤੀ ਹੈ, ਭਗਵਾਨ ਜੀ ਨੇ ਵੀ ਇਹ ਗੱਲ ਕੀਤੀ ਹੈ। ਮੈਂ ਇੱਕ ਚੀਜ਼ ਬੜਾ ਹੈਰਾਨ ਸੀ ਜਦੋਂ ਮੈਂ ਬੀਜੇਪੀ ਢਾਈ ਤਿੰਨ ਸਾਲ ਪਹਿਲਾਂ ਜੁਆਇਨ ਕੀਤੀ ਤੇ ਮੀਟਿੰਗਾਂ ਬੜੀਆਂ ਹੁੰਦੀਆਂ ਸੀ। ਮੈਂ ਕਿਹਾ ਯਾਰ, ਇੰਨੀਆਂ ਮੀਟਿੰਗਾਂ ਤਾਂ ਕਾਂਗਰਸ 'ਚ ਹੋਈਆਂ ਹੀ ਨਹੀਂ ਕਦੇ। ਦੀ ਗੱਲ ਹੈ, ਅਸੀਂ ਉਹ ਕੰਮ ਜਿਹੜੇ ਤਾਂ ਹੀ ਕਰਾ ਸਕਾਂਗੇ ਜੇ ਉੱਥੇ ਜਾ ਕੇ ਫਿਰੋਜ਼ਪੁਰ ਦੀ ਪਾਰਲੀਮੈਂਟ ਉੱਥੇ ਬੈਠ ਕੇ ਵਰਕਰਾਂ ਬਾਰ-ਬਾਰ ਇੱਕੋ ਹੀ ਪਾਠ ਪੜ੍ਹਾਇਆ ਗਿਆ ਤੇ ਫਿਰ ਬੰਦਾ ਕਿਵੇਂ ਭੁੱਲ ਸਕਦਾ ਹੈ ਵੀ ਬੀਏਟੀ ਬੈਟ ਤੇ ਸੀਏਟੀ ਕੈਟ ਨਹੀਂ ਹੋ ਸਕਦਾ। ਫਿਰ ਉਹ ਤਾਂ ਯਾਦ ਹੋ ਗਿਆ ਕਿ ਨਹੀਂ ਆਪਾਂ ਨੂੰ ਪੰਜ ਮੰਡਲ ਕਿਹੜੇ ਨੇ? ਹਰ ਮੰਡਲ ਦਾ ਜਿਹੜਾ ਅੱਜ ਪ੍ਰਧਾਨ ਇੱਥੇ ਬੈਠਾ ਹੈ, ਉਹਦੀਆਂ ਉਂਗਲੀਆਂ ਤੇ ਯਾਦ ਨੇ ਵੀ ਮੈਂ ਫਲਾਣੇ ਮੰਡਲ 'ਚ ਆਹ ਬੂਥ ਮੇਰੇ ਕੋਲ ਇੰਨੇ ਨੇ। ਮੇਰੇ ਅੱਜ ਐਟਲੀਸਟ ਇਹ ਤਾਂ ਪਤਾ ਨਾ, ਸ਼ਾਇਦ ਉਹ ਗਿਆਰਾਂ ਬੰਦੇ ਦਾ ਨਾਮ ਨਾਮ ਪੂਰਾ ਲਵੇ, ਲੇਕਿਨ ਉਹਨੂੰ ਇਹ ਤਾਂ ਪਤਾ ਨਹੀਂ ਵੀ ਮੇਰੇ ਮੰਡਲ ਦੇ ਵਿੱਚ ਬੂਥ ਕਿੰਨੇ ਨੇ ਤੇ ਮੈਂ ਬੂਥ ਪ੍ਰਧਾਨ ਕਿੰਨੇ ਬਣਾਏ ਨੇ ਤੇ ਉਹਨਾਂ ਨੂੰ ਹੈਂਡਲ ਕਿਵੇਂ ਕਰਨਾ ਤੇ ਲਿਫਾਫਾ ਕਿਹਦੇ ਘਰੇ ਰੱਖਣਾ ਹੈ ਤੇ ਉਹਦੀ ਪੁੱਛਗਿੱਛ ਕਿਵੇਂ ਕਰਨੀ। ਅੱਜ ਹਰ ਮੰਡਲ ਪ੍ਰਧਾਨ ਨੂੰ ਪਤਾ। ਸੋ ਮੈਂ ਜਿਹੜੀ ਆਰਗੇਨਾਈਜੇਸ਼ਨ ਦੀ ਇਹ ਦੂਰਅੰਦੇਸ਼ੀ ਔਰ ਡਿਸਪਲਿਨ, ਜਿਹੜਾ ਅਨੁਸ਼ਾਸਨ, ਉਹ ਇੰਨਾ ਵਧੀਆ ਦੇਖ ਕੇ ਮੈਂ ਬਹੁਤ ਜ਼ਿਆਦਾ ਇੰਪ੍ਰੈਸ ਹਾਂ ਔਰ ਮੈਨੂੰ ਮਾਣ ਹੈ ਔਰ ਮੈਂ ਪੂਰੀ ਉਮੀਦ ਨਾਲ ਕਹਿ ਸਕਦਾ ਔਰ ਯਕੀਨ ਨਾਲ ਕਹਿ ਸਕਦਾ ਕਿ ਫਿਰੋਜ਼ਪੁਰ ਪਾਰਲੀਮੈਂਟ ਸੀਟ ਜਿਹੜੀ ਹੈ, ਅਸੀਂ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤੀਆਂ ਜਾਣਗੀਆਂ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਲੇਕਿਨ
ਗੁਰਜੀਤ ਸਿੰਘ ਜੀ ਸੋਢੀ, ਜਿਨ੍ਹਾਂ ਨੂੰ ਆਪਣੀ ਲੋਕ ਫਿਰੋਜ਼ਪੁਰ ਦੀ ਲੋਕ ਸਭਾ ਤੋਂ ਆਪਣੀ ਕਮੇਟੀ ਨੇ ਨਵਾਜ਼ਿਆ। ਸਾਥੀਓ, ਮੈਂ ਬਹੁਤ ਸਨਮਾਨਿਤ ਮੰਚ, ਮੇਰੇ ਬਹੁਤ ਸਤਿਕਾਰਯੋਗ ਸਰਜੀਤ ਸਿੰਘ ਜਿਆਣੀ ਜੀ ਔਰ ਮੇਰੇ ਪ੍ਰਧਾਨ ਫਿਰੋਜ਼ਪੁਰ ਦੇ ਰਣਜੀਤ ਸਿੰਘ ਜੀ ਔਰ ਕੰਬੋਜ ਜੀ, ਔਰ ਸਾਡੇ ਮੁਕਤਸਰ ਤੋਂ ਬਹੁਤ ਹੀ ਪਿਆਰੇ ਰੌਲ ਜੀ ਔਰ ਸਾਡੇ ਸੰਜੀਵ ਜਾਖੜ ਜੀ ਔਰ ਸਾਰੇ ਮੇਰੇ ਸਤਿਕਾਰਯੋਗ ਔਰ ਮੇਰੇ ਸਾਰੇ ਹੀ ਅਹੁਦੇਦਾਰ, ਵਰਕਰ, ਸਭ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਇਆਂ ਦਾ। ਸਾਥੀਓ, ਅੱਜ ਤੁਹਾਨੂੰ ਜਿਆਨੀ ਜੀ ਨੇ, ਰਾਣਾ ਜੀ ਨੇ, ਸੰਦੀਪ ਜੀ ਨੇ ਬੜੀ ਵਿਆਖਿਆ ਦੇ ਨਾਲ ਦੱਸਿਆ। ਹੁਣ ਦਿਨ ਆਪਣੇ ਕੋਲੇ ਬਹੁਤ ਬਚ ਗਏ ਨੇ। ਤੁਹਾਨੂੰ ਡੇਢ ਸਾਲ ਹੋ ਗਿਆ ਮਿਹਨਤ ਕਰਦਿਆਂ ਨੂੰ। ਆਪਣੇ ਤੁਸੀਂ ਪਹਿਲਾਂ ਟੀਮਾਂ ਬਣਾਈਆਂ, ਫਿਰ ਮੋਰਚੇ ਬਣਾਏ, ਫਿਰ ਸ਼ਕਤੀ ਕੇਂਦਰ ਬਣਾਏ, ਫਿਰ ਤੁਸੀਂ ਹੁਣ ਬੂਥ ਕਮੇਟੀਆਂ ਬਣਾ ਲਈਆਂ। ਹੁਣ ਬੂਥ ਕਮੇਟੀਆਂ ਤੱਕ ਆਪਾਂ ਬਿਲਕੁਲ ਸੰਪੂਰਨ ਹੋ ਚੁੱਕੇ ਆ। ਇੱਕ ਇੱਕ ਬੂਥ ਕਮੇਟੀ ਦੇ ਆਪਣੇ ਗਿਆਰਾਂ ਗਿਆਰਾਂ ਮੈਂਬਰ ਆਪਣੇ ਮਲੋਟ ਮੁਕਤਸਰ ਦੇ ਵਿੱਚੋਂ ਲੱਗ ਚੁੱਕੇ ਨੇ, ਆਪਾਂ ਉੱਤੇ ਭੇਜ ਚੁੱਕੇ ਆ। ਗਿਆਰਾਂ ਮੈਂਬਰ ਇੱਕ ਕਮੇਟੀ ਦੇ ਬਣੇ ਨੇ। ਇੱਕ ਬੂਥ ਤੇ ਲਗਭਗ ਆਪਣੇ ਇੱਕ ਹਜ਼ਾਰ ਤੋਂ ਗਿਆਰਾਂ ਸੌ ਵੋਟ ਹੁੰਦੀ ਹੈ, ਲਗਭਗ ਐਵਰੇਜ ਇੱਕ ਹਜ਼ਾਰ ਵੋਟ ਇੱਕ ਬੂਥ ਤੇ ਹੁੰਦੀ ਹੈ। ਉਹਦੇ ਤੇ ਗਿਆਰਾਂ ਮੈਂਬਰਾਂ ਦੀ ਟੀਮ ਆਪਾਂ ਖੜੀ ਕੀਤੀ ਹੈ। ਪੋਲਿੰਗ ਜਿਹੜੀ ਹੋਣੀ ਹੈ ਸੱਤ ਸੌ ਤੋਂ ਸਾਢੇ ਸੱਤ ਸੌ ਦੇ ਵਿੱਚ, ਸਾਢੇ ਸੱਤ ਸੌ ਜੇ ਪੋਲਿੰਗ ਹੁੰਦੀ ਹੈ ਇੱਕ ਬੂਥ ਤੇ, ਤੇ ਗਿਆਰਾਂ ਮੈਂਬਰਾਂ ਨੂੰ ਕਿੰਨੇ ਕਿੰਨੇ ਮੈਂਬਰ ਆਉਂਦੇ ਨੇ, ਕਿੰਨੇ ਕਿੰਨੇ ਵੋਟਰ ਆਉਂਦੇ ਨੇ? ਤੀਹ ਤੋਂ ਪੈਂਤੀ ਪੈਂਤੀ ਇੱਕ ਇੱਕ ਮੈਂਬਰ ਨੂੰ ਵੋਟਰ ਆਉਂਦੇ ਨੇ। ਜਿਸ ਗਲੀ 'ਚ ਆਪਾਂ ਰਹਿੰਦੇ ਆ, ਜਿਸ ਮੁਹੱਲੇ 'ਚ ਆਪਾਂ ਰਹਿੰਦੇ ਆ, ਜਿਸ ਪਿੰਡ 'ਚ ਰਹਿੰਦੇ ਆ, ਉੱਥੋਂ ਦੀਆਂ ਟੀਮਾਂ ਦੇ ਗਿਆਰਾਂ ਮੈਂਬਰ ਆਪਾਂ ਬਣਾਏ ਨੇ ਤੇ ਪੈਂਤੀ ਪੈਂਤੀ ਐਵਰੇਜ ਵੋਟ ਬਣਦੀ ਹੈ। ਜੇ ਤੁਸੀਂ ਸਾਢੇ ਸੱਤ ਸੌ ਵੋਟ ਆਪਾਂ ਨੂੰ ਪੋਲਿੰਗ ਹੁੰਦੀ ਹੈ, ਤੁਸੀਂ ਕਿੰਨੀਆਂ ਵੋਟਾਂ ਲੈ ਕੇ ਜਾਓਗੇ, ਇਹ ਤੁਹਾਡੇ ਬੂਥ ਦੱਸਣਗੇ। ਕਿਉਂ ਮੈਨੂੰ ਪਤਾ ਹੈ, ਤੁਸੀਂ ਅੱਜ ਤਿੰਨ ਵਜੇ ਦੇ, ਸਾਢੇ ਤਿੰਨ ਵਜੇ ਦੇ ਆਪਣੇ ਹਰਮਨ ਪਿਆਰੇ ਨੇਤਾ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਨੂੰ ਚੌਂਕ 'ਚ ਖੜੇ ਨੇ ਧੁੱਪੇ। ਹੁਣ ਸਾਢੇ ਅੱਠ ਵੱਜ ਗਏ ਨੇ। ਮੈਨੂੰ ਬਿਲਕੁਲ ਮੈਂ ਸਮਝਦਾ ਤੁਹਾਡੇ ਅੰਦਰ ਨੂੰ ਵੀ ਤੁਸੀਂ ਇੰਨਾ ਟਾਈਮ ਜੇ ਰਾਣਾ ਸੋਢੀ ਜੀ ਨੂੰ ਪਿਆਰ ਕਰਦੇ ਜੇ ਤੇ ਪੰਜ ਘੰਟਿਆਂ ਦਾ ਇੰਤਜ਼ਾਰ ਕਰੀ ਜਾਂਦੇ ਸੀ। ਰਾਣਾ ਸੋਢੀ ਸਾਹਿਬ, ਸਾਡੇ ਮਲੋਟ ਮੁਕਤਸਰ ਦੇ ਸਾਡੇ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਹੈ, ਬੜਾ ਹੌਸਲਾ ਹੈ। ਤੇਰਾਂ ਤਰੀਕ ਨੂੰ ਆਪਾਂ ਕਾਗਜ਼ ਭਰਨ ਵਾਸਤੇ ਜਾਣਾ ਹੈ।
ਮੰਗ ਹੈ ਕਿ ਅਸੀਂ ਦਫ਼ਤਰ ਜਦੋਂ ਖੋਲ੍ਹਣਾ ਹੈ, ਤੁਹਾਡੀ ਮੌਜੂਦਗੀ 'ਚ ਖੋਲ੍ਹਣਾ ਹੈ।
ਮੰਤਰੀ ਸਾਹਿਬ, ਤੁਸੀਂ ਅੱਜ ਮਲੋਟ ਦੇ ਵਿੱਚ ਅਹ, ਰਾਣਾ ਜੀ ਦੀ ਸਪੋਰਟ ਦੇ ਵਿੱਚ ਪਹੁੰਚੇ ਹੋ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਰਾਣਾ ਜੀ ਸਪੋਰਟ ਵਾਸਤੇ ਨਹੀਂ, ਸਾਡੀ ਜ਼ਿੰਮੇਵਾਰੀ ਹੈ। ਭਾਰਤੀ ਜਨਤਾ ਪਾਰਟੀ ਦੇ ਅੱਜ ਇੱਥੇ ਮੀਟਿੰਗ ਹੋਈ ਹੈ। ਬਿਆਲੀ ਸਾਡੇ ਮੰਡਲ ਪ੍ਰਧਾਨ ਨੇ ਔਰ ਸਾਡੀ ਡਿਊਟੀਆਂ ਸਾਰਿਆਂ ਦੀ ਅੱਜ ਇੱਥੇ ਗੱਲ ਕਰਕੇ ਲੱਗ ਚੁੱਕੀ ਹੈ ਔਰ ਅਸੀਂ ਸਾਡੀ ਬੂਥ ਤੱਕ ਦੀ ਤਿਆਰੀ ਹੈ। ਇਸ ਕਰਕੇ ਔਰ ਮੀਟਿੰਗ ਕਰਕੇ ਤੇ ਅਸੀਂ ਪਿੰਡ ਪਿੰਡ ਦੇ ਵਿੱਚ, ਹਰੇਕ ਬੂਥ ਦੇ ਵਿੱਚ ਔਰ ਗਲੀ ਗਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਅਸੀਂ ਪ੍ਰਚਾਰ ਕਰਾਂਗੇ।
ਸਰ, ਲਗਾਤਾਰ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ, ਕਿਸਾਨ ਲੱਗ ਰਹੇ ਨੇ ਜਾਂ ਕੋਈ ਪਾਰਟੀਆਂ ਵੱਲੋਂ ਲੱਗ ਰਹੇ ਨੇ?
ਦੇਖੋ, ਗੱਲ ਸੁਣੋ, ਵਿਰੋਧ ਜਿਸ ਤਰ੍ਹਾਂ ਲੱਗ ਰਿਹਾ ਨਾ, ਉਸ ਨਾਲ ਉਹਦੇ ਵਿੱਚ ਕੁਝ ਲੋਕਾਂ ਨੂੰ ਇੱਕ ਗਲਤ ਸੰਦੇਸ਼ ਹੋ ਰਿਹਾ ਹੈ ਵੀ ਇਹ ਤਰੀਕਾ ਗਲਤ ਹੈ। ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਾ ਗਲਤ ਗੱਲ ਹੈ। ਅਗਰ ਕੋਈ ਗੱਲ ਕਰਨੀ ਵੀ ਹੈ ਤਾਂ ਟੇਬਲ ਟਾਕ ਹੋ ਕੇ ਕੰਮ ਮੁੱਕ ਸਕਦਾ ਹੈ। ਮੋਦੀ ਸਾਹਿਬ ਕਿਸਾਨ ਹਿਤੈਸ਼ੀ ਹਿਤੈਸ਼ੀ ਨੇ।
ਸਰ, ਉਹਨਾਂ ਕਿਸਾਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਡੇ ਨਾਲ ਜਿਹੜਾ ਉਮੀਦਵਾਰ ਹੈ ਸਾਡੇ ਸਵਾਲਾਂ ਦਾ ਜਵਾਬ ਦੇਵੇ, ਪਰ ਉਮੀਦਵਾਰ ਸਵਾਲਾਂ ਦਾ ਜਵਾਬ ਨਹੀਂ ਦੇ ਰਹੇ, ਉਹਨਾਂ ਨੂੰ ਬਿਨਾਂ ਗੱਲ ਕੀਤੇ ਜਾ ਰਹੇ ਹੈ।
ਦੇਖੋ, ਉਹ ਜਵਾਬ ਜਿਹੜੇ ਮੰਗਦੇ ਆ, ਜਿਹੜੇ ਕਾਨੂੰਨ ਦੇ ਦਾਇਰੇ ਦੇ ਵਿੱਚ ਹੈ, ਜਿਹਨੇ ਕਾਨੂੰਨ 'ਤੇ ਕੰਮ ਕਰਨਾ ਹੈ, ਉਹਦੇ ਕੋਈ ਜਵਾਬ ਨਹੀਂ ਦੇ ਸਕਦਾ। ਆਓ ਫਸਲ ਦੇ ਬਾਰੇ ਗੱਲ ਕਰੋ, ਐਮਐਸਪੀ ਦੇ ਬਾਰੇ ਗੱਲ ਕਰੋ, ਉਸ ਚੀਜ਼ ਦਾ ਜਵਾਬ ਮੰਗਣ ਨਾ ਜੀ। ਉਹ ਤਾਂ ਕਹਿੰਦੇ ਆ ਜੀ ਕਾਨੂੰਨ ਨੇ ਜਿਹਨਾਂ ਜਿਹੜਾ ਕੰਮ ਕਰਨਾ ਹੈ, ਉੱਥੇ ਕੋਈ ਲੀਡਰ ਨਹੀਂ ਕਰ ਸਕਦਾ। ਪ੍ਰਜਾਤੰਤਰ ਦੇਸ਼ ਹੈ, ਕਾਨੂੰਨ ਦਾ ਰਾਜ ਹੈ ਇੱਥੇ।
ਮਾਹੌਲ ਕਿਸ ਤਰ੍ਹਾਂ ਦਾ ਹੈ ਪਿੰਡਾਂ ਵਿੱਚ ਆਪਾਂ ਗੱਲ ਕਰੀਏ ਤਾਂ?
ਦੇਖੋ, ਸਿੱਧਾ ਮਾਹੌਲ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਹੈ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਪ੍ਰਧਾਨ ਮੰਤਰੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ। ਭਾਵੇਂ ਛੋਟੇ ਤੋਂ ਛੋਟੇ ਬੱਚੇ ਨੂੰ ਪੁੱਛ ਲਓ, ਹਰੇਕ ਦੀ ਆਵਾਜ਼ ਹੈ। ਤਾਂ ਇਸ ਕਰਕੇ ਅਸੀਂ ਸਾਰੇ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਅਗਰ ਅਸੀਂ ਸੀਟਾਂ ਅੱਛੀ ਤਾਦਾਦ 'ਤੇ ਸੀਟਾਂ ਜਾਂਦੀਆਂ, ਤਾਂ ਪੰਜਾਬ ਦੇ ਵਿੱਚ ਅੱਜ ਦੀ ਤਰਾਹੀਮਾਮ ਹੈ, ਅੱਜ ਪੰਜਾਬ ਦੇ ਕੰਮ ਰੁਕੇ ਹੋਏ ਨੇ, ਤਾਂ ਪੰਜਾਬ ਨੂੰ ਸੇਫ ਕਰਨ ਵਾਸਤੇ, ਪੰਜਾਬ ਨੂੰ ਸੁਰੱਖਿਅਤ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਹੋਣਾ ਬੜਾ ਜ਼ਰੂਰੀ ਹੈ।
ਕਾਫਲਾ ਜਿਹੜਾ ਸ਼ੁਰੂ ਹੋਇਆ ਸੀ ਜਲਾਲਾਬਾਦ ਤੋਂ ਲੈ ਕੇ ਹੁਣ ਮਲੋਟ ਪਹੁੰਚੇ, ਕਿਸ ਤਰ੍ਹਾਂ ਦਾ ਰਿਹਾ?
ਮੈਂ ਦੱਸਾਂਗਾ ਤਾਂ ਬਹੁਤ ਵਧੀਆ ਰਿਹਾ, ਬਹੁਤ ਹੀ ਵਧੀਆ ਰਿਹਾ, ਪਰ ਲੋਕਾਂ ਕੋਲੋਂ ਜ਼ਰੂਰ ਪੁੱਛਣਾ ਕਿਉਂਕਿ ਉਹ ਸਹੀ ਗੱਲ ਕਰਨਗੇ। ਸੋ ਬੜਾ ਲੋਕਾਂ ਦੇ ਵਿੱਚ ਜਿਹਨੂੰ ਕਹਿੰਦੇ ਨੇ ਕਰੰਟ ਹੈ, ਔਰ ਉਹ ਚਾਹੁੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਅਸੀਂ ਐਤਕੀ ਆਪਣਾ ਵੋਟ ਦਈਏ, ਔਰ ਉਹ ਪਹਿਲੀ ਤਰੀਕ ਦੇ ਇੰਤਜ਼ਾਰ ਕਰ ਰਹੇ ਨੇ ਔਰ ਕਮਲ ਦਾ ਬਟਨ ਦਬਾਉਣਗੇ।
ਪੰਜਾਬ ਦੇ ਲੋਕ ਇਸ ਵਾਰ ਬਦਲਾਅ ਵਾਲੇ ਪਾਸੇ?
ਦੇਖੋ, ਮੈਂ ਬਦਲਾਵ ਦੀ ਗੱਲ ਨਹੀਂ ਜਾਣਦਾ, ਲੇਕਿਨ ਉਹ ਯਕੀਨ ਵੱਲ ਜਾ ਰਹੇ ਨੇ ਲੋਕ। ਅੱਗੇ ਲੋਕ ਧੋਖਾ ਖਾਂਦੇ ਰਹੇ ਨੇ, ਹੁਣ ਉਹ ਯਕੀਨ ਵੱਲ ਵੋਟ ਪਾ ਰਹੇ ਨੇ ਕਿ ਉਹਨਾਂ ਨੂੰ ਮੋਦੀ ਸਾਹਿਬ ਤੇ ਯਕੀਨ ਹੈ, ਮੋਦੀ ਸਾਹਿਬ ਦੀ ਗਰੰਟੀ ਤੇ ਯਕੀਨ ਹੈ, ਮੋਦੀ ਸਾਹਿਬ ਦੇ ਕੰਮਾਂ ਤੇ, ਉਹਨਾਂ ਦੀ ਨੀਅਤ ਔਰ ਨੀਤੀਆਂ ਤੇ ਯਕੀਨ ਹੈ। ਇਹ ਵਜ੍ਹਾ।
ਸਵੇਰ ਤੋਂ ਲੈ ਕੇ ਹੁਣ ਤੱਕ ਦੇ ਸਫ਼ਰ ਦੀ ਗੱਲ ਕਰੀਏ, ਰਾਤ ਦੇ ਵਿੱਚ।
ਨਹੀਂ, ਮੈਨੂੰ ਕੋਈ ਵਾਧੂ ਕੋਈ ਕਿਸਾਨ ਨਹੀਂ ਮਿਲਿਆਗਾ। ਤਿੰਨ ਚਾਰ ਕਿਸਾਨ ਮੈਨੂੰ ਮਿਲੇ ਸੀ, ਮੇਰੇ ਨਾਲ ਗੱਲ ਕਰਨ ਆਏ ਸੀਗੇ, ਮੈਂ ਉਹਨਾਂ ਨੂੰ ਸਮਝਾਤਾ, ਉਹ ਸਮਝ ਗਏ ਸੀਗੇ ਕਿ ਜਿਹੜੇ ਉਹਨਾਂ ਦੇ ਮਸਲੇ ਨੇ ਉਹ ਸੜਕ ਤੇ ਖੜੇ ਹੋ ਕੇ ਨਹੀਂ ਹੱਲ ਕੀਤੇ ਜਾ ਸਕਦੇ। ਉਹਨਾਂ ਵਾਸਤੇ ਟੇਬਲ ਤੇ ਬੈਠਣਾ ਪੈਂਦਾ, ਉਹਨਾਂ ਵਾਸਤੇ ਵਿਚਾਰਧਾਰਾ ਬਣਾਉਣੀ ਪੈਂਦੀ ਹੈ ਉਹਨਾਂ ਦੇ ਵਾਸਤੇ, ਕਿਉਂਕਿ ਕੋਈ ਵੀ ਕੰਮ ਜਿਹੜਾ ਕਰਨਾ ਹੈਗਾ ਕਿਸਾਨਾਂ ਦੇ ਵਾਸਤੇ ਉਹ ਇੱਕ ਥਾਂ ਤੇ ਨਹੀਂ ਹੋ ਸਕਦਾ, ਸਾਰੇ ਹਿੰਦੁਸਤਾਨ ਦੇ ਕਿਸਾਨਾਂ ਵਾਸਤੇ ਗੱਲ ਹੋਣੀ ਹੈ ਔਰ ਉਹਦਾ ਅਸਰ ਹਿੰਦੁਸਤਾਨ ਦੀ ਪਾਪੂਲੇਸ਼ਨ ਤੇ ਪੈਂਦਾ ਹੈਗਾ। ਸੋ ਜਿਹੜਾ ਵੀ ਫੈਸਲਾ ਲਏਗੀ ਗਵਰਨਮੈਂਟ, ਉਹ ਇਹਨਾਂ ਕਿਸਾਨਾਂ ਦਾ ਜੋ ਵੱਧ ਤੋਂ ਵੱਧ ਫਾਇਦਾ ਹੋਏਗਾ, ਕਿਉਂਕਿ ਮੈਂ ਵੀ ਕਿਸਾਨ ਹਾਂ। ਸੋ ਇਹ ਜਿਹੜੀ ਗੱਲ ਕਿਸਾਨ ਜਾਂ ਕਿਸਾਨੀ ਵਾਸਤੇ ਹੈ, ਉਹ ਅਸੀਂ ਚਾਹੁੰਦੇ ਹਾਂ ਵੀ ਕਿਸਾਨੀ ਵਧੇ, ਕਿਸਾਨੀ ਅੱਗੇ ਹੋਰ ਡਬਲ ਫਾਇਦਾ ਹੋਵੇ। ਜਿੰਨੀ ਇਨਕਮ ਅੱਜ ਜੇ ਕਿਸਾਨ ਨੂੰ ਲੱਖ ਰੁਪਏ ਦੀ ਹੈ ਤਾਂ ਅਸੀਂ ਕਹਾਂਗੇ ਤਿੰਨ ਲੱਖ ਦੀ ਹੋਵੇ, ਲੇਕਿਨ ਉਹਦੇ ਵਾਸਤੇ ਗਵਰਨਮੈਂਟ ਦੇ ਜੋ ਅਸੀਂ ਫਾਇਦੇ ਲੈਣੇ ਨੇ, ਅਸੀਂ ਪਾਰਲੀਮੈਂਟ 'ਚ ਜਾ ਕੇ ਜਦੋਂ ਬੋਲਾਂਗੇ, ਸਾਡੀ ਮਦਦ ਇੱਥੋਂ ਕਰਕੇ ਸਾਨੂੰ ਭੇਜਣਗੇ ਤਾਂ ਫਿਰ ਅਸੀਂ ਗੱਲ ਕਰਾਂਗੇ।
ਸਰ, ਲਗਾਤਾਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਜਿਹੜੇ ਨੇ, ਉਹ ਲਗਾਤਾਰ ਰੋਡ ਸ਼ੋਅ ਕਰ ਰਹੇ ਨੇ ਪੰਜਾਬ ਦੇ। ਕੀ ਲੱਗਦਾ ਹੈ ਚੋਣਾਂ ਦੇ ਵਿੱਚ ਅਸਰ ਪੈਣਾ?
ਕੋਈ ਰੋਡ ਸ਼ੋਅ ਦਾ ਕੀ ਅਸਰ ਪੈਣਾ, ਦੱਸੋ? ਉਹ ਚੀਫ ਮਿਨਿਸਟਰ ਰੋਡ ਸ਼ੋਅ ਮੇਰੇ ਵਰਗਾ ਦਾ ਬੰਦਾ ਕਰੇ, ਠੀਕ ਹੈ ਕਿ ਨਹੀਂ? ਪਰ ਜਿਹੜਾ ਚੀਫ ਮਿਨਿਸਟਰ, ਉਹਨੂੰ ਰੋਡ ਸ਼ੋਅ ਕਰਨ ਦੀ ਕੀ ਲੋੜ ਹੈ, ਦੱਸੋ? ਸੋ ਉਹ ਰੋਡ ਸ਼ੋਅ ਕਰ ਇਸ ਕਰਕੇ ਕਰ ਰਹੇ ਨੇ ਵੀ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀਗੇ, ਉਹਨਾਂ ਦੇ ਪੂਰੇ ਨਹੀਂ ਲੱਥੇ। ਹੁਣ ਉਹ ਕੋਈ ਨਵੀਂ ਗੱਲ ਲੈ ਕੇ ਆ ਰਹੇ ਨੇ। ਉਹ ਰੋਡ ਸ਼ੋਅ ਕਰ ਰਹੇ ਨੇ, ਉਹਨਾਂ ਦੀ ਪਾਲਿਸੀ ਹੋਏਗੀ, ਸਟ੍ਰੈਟਜੀ ਹੋਏਗੀ।
ਉਹ ਤਾਂ ਉਹ ਤਾਂ ਕਹਿ ਰਹੇ ਨੇ ਜੀ ਵੀ ਮੈਂ ਇਕੱਲਾ, ਮੈਨੂੰ ਤੇਰਾਂ ਚਾਹੀਦੇ ਸੰਸਦ ਦੇ ਵਿੱਚ ਪਹੁੰਚਣ ਵਾਸਤੇ।
ਤੇਰਾਂ ਤੇ ਤੇਰਾਂ, ਇਹ ਵੇਖੋ ਵੀ ਪੰਜਾਬ ਦੇ ਜਿਹੜੇ ਲੋਕ ਨੇ, ਉਹ ਤਾਂ ਹੱਥ ਪਹਿਲਾਂ ਹੀ ਕਟਵਾ ਚੁੱਕੇ ਨੇ, ਤੇਰਾਂ ਹੱਥ ਉਹਨਾਂ ਨੂੰ ਕਿੱਥੋਂ ਦੇਣੇ ਉਹਨਾਂ ਨੂੰ?